ਅਵਤਾਰ ਸਿੰਘ ਜੀ।
ਵੀਰ ਜੀ, ਕਿਹੜੀ ਜਗ੍ਹਾ ਤੋਂ?
ਪਿੰਡ ਝਾੜੋ ਤੋਂ ਜੀ।
ਝਾੜੋ ਤੋਂ, ਸ਼ਹਿਰ ਕਿਹੜਾ ਪੈਂਦਾ ਆਪਣਾ?
ਸ਼ਹਿਰ ਜੀ ਆਪਾਂ ਨੂੰ ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ ਜੀ।
ਠੀਕ ਆ ਜੀ। ਆਪਾਂ ਤੁਹਾਨੂੰ ਬੋਡੀ ਸਰਵਿਸ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੇ ਸੀ, ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਸੀ?
ਪਹਿਲਾਂ ਮੈਨੂੰ ਬਹੁਤ ਦਿੱਕਤਾਂ ਦੀਆਂ ਬਿਮਾਰੀਆਂ ਤੀਆਂ ਜੀ, ਜਿਵੇਂ ਹੁਣ ਬੁਖਾਰ ਚੜ੍ਹ ਗਿਆ, ਸਿਰ ਦੁਖਦਾ ਜਾਂ ਟਾਈਫਾਈਡ ਵੀ ਜਾਣੀ ਕਿ 2-3 ਮਹੀਨੇ ਤੋਂ ਹੋ ਜਾਂਦਾ ਸੀਗਾ। ਜਦੋਂ ਦੀ ਤੁਹਾਡੀ ਇਹ ਦਵਾਈ ਲੈਤੀ ਆ, ਪਹਿਲਾਂ ਵੀ ਦਵਾਈਆਂ ਬਹੁਤ ਖਾਧੀਆਂ, ਪਹਿਲਾਂ ਕੋਈ ਮੈਨੂੰ ਐਡਾ ਫਾਇਦਾ ਨਹੀਂ ਹੋਇਆ। ਜਦ ਦੀ ਹੁਣ ਤੁਹਾਡੀ ਦਵਾਈ ਖਾਧੀ ਆ, ਉਦੋਂ ਦਾ ਮੈਨੂੰ ਨਾ ਬੁਖਾਰ ਨਾ ਟਾਈਫਾਈਡ ਆਪਾਂ ਨੂੰ ਹੋਇਆ ਨਹੀਂ।
ਇੱਕ ਤਾਂ ਟਾਈਫਾਈਡ ਜਿਹੜਾ ਰਹਿੰਦਾ ਸੀ ਬਹੁਤ?
ਹਾਂਜੀ, ਬਹੁਤ ਰਹਿੰਦਾ ਸੀਗਾ ਜੀ।
ਤੇ ਜਿਹਦੇ ਤੁਹਾਨੂੰ ਪ੍ਰੋਬਲਮ ਆਉਂਦੀ ਸੀ, ਕੀ ਦਿੱਕਤ ਲੱਗਦੀ ਸੀ, ਮੁਸ਼ਕਲ ਤੁਹਾਨੂੰ ਕੀ ਆਉਂਦੀ ਸੀ?
ਮੁਸ਼ਕਲ ਤਾਂ ਜੀ ਬਸ ਮੈਨੂੰ ਫਿਰ ਉੱਠਣ ਨੂੰ ਨਹੀਂ ਜੀ ਕਰਦਾ ਸੀ, ਸਿਰ ਬਹੁਤ ਦੁਖਦਾ ਸੀ, ਵੀ ਸੁੱਤਾ ਪਿਆ ਹੀ ਰਹੇ, ਵੀ ਕੋਈ ਰੌਲਾ ਨਾ ਪਾਵੇ, ਕੋਈ ਬੁਲਾਵੇ ਨਾ, ਕੁਝ ਖਾਣ ਪੀਣ ਨੂੰ ਵੀ ਨਹੀਂ ਜੀ ਕਰਦਾ ਸੀਗਾ ਜੀ।
ਜਾਣੀ ਸਿਰ ਬਹੁਤ ਦੁਖਦਾ ਸੀ ਜਾਂ ਸਰੀਰ ਬਿਲਕੁਲ ਆਪਾਂ ਵੀਕਨੈਸ ਕਹਿੰਦੇ, ਮਿੱਟੀ ਕਹਿੰਦੇ, ਮਿੱਟੀ ਬਣ ਗਿਆ, ਬਿਲਕੁਲ ਕੰਮ ਕਰਨ ਦਾ ਦਿਲ ਨਹੀਂ ਕਰਦਾ ਸੀ।
ਹਾਂਜੀ, ਬਸ ਫਿਰ ਤਾਂ ਇਹ ਨਹੀਂ ਬੁਲਾਵੇ ਨਾ ਕੋਈ, ਪਿਆ ਹੀ ਰਹੇ, ਬਸ ਸੁੱਤਾ ਹੀ ਪਿਆ ਰਹੇ।
ਇਹ ਪ੍ਰੋਬਲਮ ਕਿੰਨੇ ਕੁ ਸਮੇਂ ਤੋਂ ਤੁਹਾਨੂੰ ਸੀ?
ਇਹ ਹੈਗੀ ਤੀ ਮੈਨੂੰ 2-3 ਸਾਲ ਤੋਂ ਹੈਗੀ ਤੀ ਜੀ।
2-3 ਸਾਲ ਤੋਂ ਇੱਦਾਂ ਸੀ, ਜਿਹਦੇ ਕੋਈ ਦਿੱਕਤ, ਹਲਕਾ ਬੁਖਾਰ ਚੜ੍ਹਿਆ ਟਾਈਫਾਈਡ ਦੇ, ਮੁੜ ਕੇ ਉੱਠਣ ਨੂੰ ਦਿਲ ਨਹੀਂ ਕਰਦਾ ਸੀ?
ਨਾ ਜੀ, ਕਈ ਕਈ ਦਿਨ ਨਹੀਂ ਕਰਦਾ ਸੀ।
ਕਿੰਨੀਆਂ ਕੁ ਦਵਾਈਆਂ ਖਾਧੀਆਂ ਆਪਾਂ?
ਬਹੁਤ ਦਵਾਈਆਂ ਖਾਧੀਆਂ ਨੇ ਜੀ।
ਕਿਤੋਂ ਫਰਕ ਨਹੀਂ ਪਿਆ?
ਨਾ ਜੀ, ਕਿਤੋਂ ਫਰਕ ਨਹੀਂ ਪਿਆ ਜੀ।
ਆਪਾਂ ਤੁਹਾਨੂੰ ਬੋਡੀ ਸਰਵਿਸ ਦੇ ਪੰਜ ਤਰ੍ਹਾਂ ਜੂਸ ਦਿੱਤੇ ਸੀ, ਬੋਡੀ ਸਰਵਿਸ, ਉਹ ਵਰਤਿਆ ਤੁਸੀਂ?
ਹਾਂਜੀ, ਵਰਤਿਆ ਜੀ।
ਉਹ ਵਰਤਣ ਤੋਂ ਬਾਅਦ ਅੱਜ ਤੁਸੀਂ ਕੀ ਕਹਿੰਦੇ ਹੋ?
ਅੱਜ ਮੇਰਾ ਸਿਹਤ ਠੀਕ ਆ ਜੀ, ਕੋਈ ਮੈਨੂੰ ਕੋਈ ਦਿੱਕਤ ਨਹੀਂ, ਮੁੜ ਕੇ ਨਾ ਬੁਖਾਰ ਹੋਇਆ, ਨਾ ਕਿਤੇ ਟਾਈਫਾਈਡ ਹੋਇਆ।
ਕੰਮ ਕਰਨ ਨੂੰ ਦਿਲ ਕਰਦਾ ਆ?
ਬਹੁਤ ਜੀ।
ਉੱਠ ਕੇ ਸਾਰਾ ਤੁਰਦੇ ਫਿਰਦੇ ਹੋ?
ਬਹੁਤ ਜ਼ਿਆਦਾ।
ਕੋਈ ਥਕਾਵਟ ਨਹੀਂ?
ਨਾ ਜੀ।
ਕੋਈ ਮੈਡੀਸਨ ਯੂਜ਼ ਕਰਦੇ ਹੋ?
ਨਾ ਜੀ, ਕੋਈ ਨਹੀਂ ਕਰਦੇ, ਇਕੱਲਾ ਤੁਹਾਡਾ ਇਹੀ ਵਰਤਦੇ ਜੀ।
ਜਿਹੜਾ ਇਹ ਸਰਵਿਸ ਪੈਕ ਨੂੰ ਵਰਤਿਆ, 50 ਦਿਨਾਂ ਸਰਵਿਸ ਪੈਕ ਤੁਸੀਂ ਵਰਤ ਚੁੱਕੇ ਹੋ ਔਰ ਦੂਜਾ ਕੋਰਸ ਤੁਸੀਂ ਸ਼ੁਰੂ ਕਰਨ ਲੱਗੇ ਹੋ?
ਹਾਂ ਜੀ, ਦੂਜਾ ਕਰਾਂਗੇ ਜੀ ਹੁਣ।
ਤੇ ਜਿਹੜੇ ਪਰਿਵਾਰ, ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਕਹਿੰਦਾ ਵੀ ਆਪਦੀ ਸਿਹਤ ਲਈ ਬਹੁਤ ਵਧੀਆ ਦਵਾਈ ਹੈ ਜੀ, ਜਿਹੜੇ ਇਹ ਜੂਸ ਨੇ, ਵੀ ਅੰਦਰ ਜਿਹੜੀ ਵੀ ਕੋਈ ਬਿਮਾਰੀ ਆ, ਉਹ ਸਭ ਕੱਢ ਦਿੰਦੇ ਨੇ ਜੀ ਇਹ।
ਜਾਣੀ ਬੋਡੀ ਸਰਵਿਸ ਵਰਤ ਲੈਣਾ ਚਾਹੀਦਾ ਜੀ।
ਹਾਂਜੀ।
Thank you.